Punjabi cookspot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਟ੍ਰੈਡੀਸ਼ਨਲ ਫੂਡ ਦੀ ਗੱਲ ਹੋਵੇ ਤਾਂ makki di roti ਦੀ ਗੱਲ ਹੋਣੀ ਲਾਜ਼ਮੀ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ Makki ਦੀ ਮੂਲੀ ਤੇ methi ਦਾ ਪਰੌਂਠਾ ਲੈ ਕੇ ਹਾਜ਼ਰ ਹੋਏ ਹਾਂ ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਸਭ ਤੋਂ ਪਹਿਲਾਂ ਇੱਕ ਕੱਪ Makki ਦੇ ਆਟੇ ਦਾ ਲੈ ਲਿਆ ਹੈ, ਇੱਕ ਕੱਪ ਹੀ ਮੈਂ methi ਨੂੰ ਧੋ ਕੇ ਕੱਟ ਕੇ ਲੈ ਲਿਆ ਹੈ ਤੇ ਇੱਕ ਕੱਪ ਹੀ ਮੈਂ ਮੂਲੀ ਨੂੰ ਕੱਦੂਕਸ ਕਰਕੇ ਲੈ ਲਿਆ ਹੈ। ਮੂਲੀ ਨੂੰ ਇੱਥੇ ਮੈਂ ਨਿਚੋੜਿਆ ਨਹੀਂ ਹੈ ਤੇ ਹੁਣ ਆਪਾਂ ਸਾਰੇ ਚੀਜ਼ਾਂ ਨੂੰ ਇਕੱਠਾ ਐਵੇਂ ਮਿਕਸ ਕਰ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਰਲਾ ਲੈਂਦੇ ਹਾਂ। ਹੁਣ ਇੱਥੇ ਮੈਂ ਪੌਣਾ ਚਮਚ ਨਮਕ ਦਾ ਲੈ ਲਿਆ ਹੈ ਤੇ ਅੱਧਾ ਚਮਚ ਲਾਲ ਮਿਰਚਾਂ ਦਾ ਤੇ ਥੋੜ੍ਹੀ ਜਿਹੀ ਹਲਦੀ ਵੀ ਮੈਂ ਇੱਥੇ ਲੈ ਲਈ ਹੈ। ਹਲਦੀ ਨਾਲ Makki ਦੇ ਪਰੌਂਠਿਆਂ ਦਾ ਰੰਗ ਬਹੁਤ ਹੀ ਵਧੀਆ ਨਿਕਲ ਕੇ ਆਏਗਾ। ਵੈਸੇ ਵੀ ਹਲਦੀ ਸਾਡੇ ਲਈ ਗੁਣਕਾਰੀ ਹੁੰਦੀ ਹੈ। ਤੇ ਆਪਾਂ ਕੋਸੇ ਪਾਣੀ ਨਾਲ ਆਟੇ ਨੂੰ ਮਲ ਲੈਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਕਰਕੇ ਹੀ ਆਪਾਂ ਆਟੇ ਨੂੰ ਗੁੰਨਣਾ ਹੈ। ਚੰਗੀ ਤਰ੍ਹਾਂ ਆਪਾਂ ਆਟੇ ਨੂੰ ਰਸਾ ਕੇ ਗੁੰਨਣਾ ਹੈ। ਲਗਾਤਾਰ ਪੰਜ ਮਿੰਟ ਤੱਕ ਆਪਾਂ ਇਸ ਪ੍ਰੋਸੈਸ ਨੂੰ ਕਰਨਾ ਹੈ। ਜਿੰਨਾ ਵਧੀਆ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ, ਉਨਾ ਹੀ ਵਧੀਆ ਸਾਡਾ Makki ਦਾ ਪਰੌਂਠਾ ਬਣ ਕੇ ਤਿਆਰ ਹੋਵੇਗਾ। ਇੱਥੇ ਮੈਂ ਚੰਗੀ ਤਰ੍ਹਾਂ ਆਟੇ ਨੂੰ ਰਸਾ ਰਸਾ ਕੇ ਗੁੰਨ ਲਿਆ ਹੈ ਤੇ ਹੁਣ ਇੱਥੇ ਮੈਂ ਇੱਕ ਚਮਚ ਘਿਓ ਦਾ ਐਡ ਕਰਕੇ ਵੀ ਚੰਗੀ ਤਰ੍ਹਾਂ ਆਟੇ ਨੂੰ ਰਸਾ ਲਵਾਂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਆਪਾਂ ਹੁਣ ਪੇੜੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਆਟੇ ਦੇ ਮੈਂ ਹੁਣ ਪੇੜੇ ਕਰਨੇ ਵੀ ਸ਼ੁਰੂ ਕਰ ਦਿੱਤੇ ਹਨ। ਐਨੇ 'ਚ ਮੈਂ ਪੇੜੇ ਨੂੰ ਗੁੰਨ ਰਹੀ ਹਾਂ। ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਥੇ ਮੈਂ ਹੁਣ ਪੇੜਾ ਗੁੰਨ ਕੇ ਤਿਆਰ ਕਰ ਲਿਆ ਹੈ। ਆਪਣਾ ਕਰੈਕ ਫ੍ਰੀ ਪੇੜਾ ਬਣ ਕੇ ਤਿਆਰ ਹੋ ਚੁੱਕਾ ਹੈ। ਇੱਥੇ ਮੈਂ ਤੁਹਾਨੂੰ ਇੱਕ ਨਵੇਂ ਮੈਥਡ ਨਾਲ Makki ਦਾ ਪਰੌਂਠਾ ਬਣਾਉਣਾ ਦੱਸ ਰਹੀ ਹਾਂ। ਮੈਂ ਇੱਥੇ ਕੋਈ ਪੋਲੀਥੀਨ ਨਹੀਂ ਲੈ ਰਹੀ। ਇੱਥੇ ਮੈਂ ਇੱਕ ਕੋਟਨ ਦੇ ਕੱਪੜੇ ਨੂੰ ਲੈ ਲਿਆ ਹੈ ਤੇ ਉਹਨੂੰ ਪਾਣੀ ਵਿੱਚ ਭਿਗੋ ਕੇ ਚੰਗੀ ਤਰ੍ਹਾਂ ਨਿਚੋੜ ਰਹੀ ਹਾਂ ਤੇ ਉਹਨੂੰ ਹੁਣ ਆਪਾਂ ਚਕਲੇ ਉੱਪਰ ਵਿਛਾ ਲੈਣਾ ਹੈ ਤੇ ਉਸੇ ਹੁਣ ਆਪਾਂ ਪੇੜੇ ਨੂੰ ਵੀ ਲੈ ਲੈਣਾ ਹੈ। ਪੇੜੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸ ਦੇ ਉੱਪਰ ਫੈਲਾਉਂਦੇ ਜਾਣਾ ਹੈ। ਆਪਾਂ ਉਂਗਲੀਆਂ ਤੇ ਹਥੇਲੀ ਦੀ ਮਦਦ ਨਾਲ ਪੇੜੇ ਨੂੰ ਚੰਗੀ ਤਰ੍ਹਾਂ ਫੈਲਾਉਂਦੇ ਜਾਵਾਂਗੇ ਤੇ ਆਪਾਂ ਇਸ ਤਰੀਕੇ ਨਾਲ ਪਰੌਂਠੇ ਨੂੰ ਤਿਆਰ ਕਰ ਲਵਾਂਗੇ। ਇਹ ਬਹੁਤ ਹੀ ਵਧੀਆ ਹਾਈਜੀਨਿਕ ਤਰੀਕਾ ਹੈ। ਵੈਸੇ ਆਮ ਤੌਰ ਤੇ ਆਪਾਂ ਪੋਲੀਥੀਨ ਦਾ ਯੂਜ਼ ਕਰਦੇ ਹਾਂ, ਜੋ ਕਿ ਆਪਣੀ ਹੈਲਥ ਵਾਸਤੇ ਬਿਲਕੁਲ ਵੀ ਵਧੀਆ ਨਹੀਂ ਹੁੰਦਾ। ਹੁਣ ਆਪਾਂ ਪਰੌਂਠੇ ਨੂੰ ਬਣਾ ਲਿਆ ਹੈ ਤੇ ਆਪਾਂ ਇਸ ਨੂੰ ਕੱਪੜੇ ਤੋਂ ਉਤਾਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਆਸਾਨੀ ਨਾਲ ਸਾਡਾ ਪਰੌਂਠਾ ਕੱਪੜੇ ਤੋਂ ਉਤਰ ਚੁੱਕਾ ਹੈ ਤੇ ਆਪਣਾ ਹੁਣ ਤਵਾ ਵੀ ਗਰਮ ਹੋ ਚੁੱਕਾ ਹੈ। ਘਿਓ ਆਪਾਂ ਤਵੇ ਉੱਪਰ ਲਗਾ ਲਿੱਤਾ ਹੈ ਤੇ ਆਪਾਂ ਹੁਣ ਪਰੌਂਠੇ ਨੂੰ ਫੈਲਾ ਲੈਂਦੇ ਹਾਂ। ਆਪਾਂ ਪਰੌਂਠੇ ਨੂੰ ਮੀਡੀਅਮ ਫਲੇਮ ਤੇ ਪਕਾਉਣਾ ਹੈ। ਆਪਾਂ ਅਲਟ ਪਲਟ ਕਰਦੇ ਹੋਏ ਪਰੌਂਠੇ ਨੂੰ ਪਕਾ ਲੈਣਾ ਹੈ। ਹੁਣ ਮੈਂ ਪਰੌਂਠੇ ਦੇ ਚਾਰੋਂ ਤਰਫ ਘਿਓ ਲਗਾ ਰਹੀ ਹਾਂ ਤੇ ਆਪਾਂ ਹੁਣ ਪਰੌਂਠੇ ਨੂੰ ਪਰਤਾ ਲਵਾਂਗੇ। ਇਸੇ ਤਰੀਕੇ ਨਾਲ ਹੀ ਅਸੀਂ ਦੋਨਾਂ ਤਰਫਾਂ ਤੋਂ ਪਕਾਉਂਦੇ ਜਾਣਾ ਹੈ ਤੇ ਘਿਓ ਲਗਾਉਂਦੇ ਜਾਣਾ ਹੈ ਤੇ ਪਰੌਂਠੇ ਨੂੰ ਪਕਾਉਂਦੇ ਜਾਣਾ ਹੈ। ਸਾਡਾ ਪਰੌਂਠਾ ਬਣ ਕੇ ਹੁਣ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਬਾਹਰੋਂ ਕਿੰਨਾ ਕ੍ਰਿਸਪੀ ਤੇ ਅੰਦਰੋਂ ਬਿਲਕੁਲ ਸੌਫਟ ਬਣ ਕੇ ਸਾਡਾ ਪਰੌਂਠਾ ਤਿਆਰ ਹੋ ਚੁੱਕਾ ਹੈ।
ਤੁਸੀਂ ਵੀ ਇਸ ਤਰੀਕੇ ਨੂੰ ਅਪਣਾ ਕੇ ਪਰੌਂਠਿਆਂ ਨੂੰ ਬਣਾ ਸਕਦੇ ਹੋ। ਕੋਟਨ ਦੇ ਕੱਪੜੇ ਨੂੰ ਯੂਜ਼ ਕਰਕੇ ਹੀ ਸਾਨੂੰ ਪਰੌਂਠਾ ਜਾਂ ਰੋਟੀ ਬਣਾਉਣੀ ਚਾਹੀਦੀ ਹੈ। ਹੁਣ ਇਸੇ ਤਰੀਕੇ ਨਾਲ ਹੀ ਆਪਾਂ ਦੁਬਾਰਾ ਵੀ ਕਰ ਲੈਣਾ ਹੈ। ਫਿਰ ਮੈਂ ਦੁਬਾਰਾ ਤੋਂ ਕੋਟਨ ਦੇ ਕੱਪੜੇ ਨੂੰ ਪਾਣੀ ਵਿੱਚੋਂ ਕੱਢ ਕੇ ਨਿਚੋੜ ਰਹੀ ਹਾਂ ਤੇ ਆਪਾਂ ਚਕਲੇ ਉੱਪਰ ਫੈਲਾ ਕੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਪਰੌਂਠਾ ਵੀ ਬਣਾ ਲੈਣਾ ਹੈ। ਤੁਸੀਂ ਵੀ ਇਸ ਹਾਈਜੀਨਿਕ ਤਰੀਕੇ ਨੂੰ ਵਰਤੋ। ਇਹ ਤਰੀਕਾ ਸਾਡੇ ਲਈ ਹੈਲਥ ਵਾਸਤੇ ਬਹੁਤ ਬੈਨੀਫਿਟ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਆਸਾਨੀ ਨਾਲ ਕੱਪੜੇ ਤੋਂ ਮੱਕੀ ਦਾ ਪਰੌਂਠਾ ਉਤਰ ਰਿਹਾ ਹੈ। ਆਪਾਂ ਤਵੇ ਤੇ ਫਿਰ ਦੁਬਾਰਾ ਤੋਂ ਘਿਓ ਲਗਾ ਦਿੱਤਾ ਹੈ ਤੇ ਪਰੌਂਠੇ ਨੂੰ ਪਕਾ ਲੈਣਾ ਹੈ। ਮੱਕੀ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਇਹ ਗਲੂਟਨ ਫ੍ਰੀ ਹੁੰਦੀ ਹੈ ਤੇ ਇਹ ਥਾਇਰਾਇਡ ਪੇਸ਼ੈਂਟ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ ਤੇ ਸਾਡੇ weight loss ਵਾਸਤੇ ਵੀ ਬਹੁਤ ਹੈਲਪਫੁਲ ਹੁੰਦੀ ਹੈ। ਇਸੇ ਤਰੀਕੇ ਨਾਲ ਹੀ ਸਾਡਾ ਦੂਸਰਾ ਵੀ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਸੇ ਤਰੀਕੇ ਨਾਲ ਹੀ ਤੇ ਇਹ ਵਾਲੇ ਮੈਥਡ ਨੂੰ ਅਪਣਾ ਕੇ ਮੱਕੀ ਦੇ ਪਰੌਂਠੇ ਜਾਂ ਰੋਟੀ ਬਣਾ ਸਕਦੇ ਹੋ। ਤੇ ਆਓ ਆਪਾਂ ਹੁਣ ਇਸ ਨੂੰ ਸਰਵ ਕਰ ਲੈਂਦੇ ਹਾਂ। ਮੈਂ ਇੱਥੇ ਦਹੀਂ ਤੇ ਅਚਾਰ ਨਾਲ ਮੱਕੀ ਦੇ ਪਰੌਂਠਿਆਂ ਨੂੰ ਸਰਵ ਕਰ ਰਹੀ ਹਾਂ ਤੇ ਇਸ ਦੇ ਉੱਪਰ ਮੈਂ ਮੱਖਣ ਵੀ ਰੱਖ ਦਿੱਤਾ ਹੈ। ਤੁਹਾਨੂੰ ਮੇਰੀ ਇਹ ਰੈਸਪੀ ਤੇ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਜੀ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।